ਅਗਦਾ ਸਾਹਿਬ, Sarabjit Kaur Pakistan ਜਾਂਦੀ ਹੈ ਸਿੱਖ ਸ਼ਰਧਾਲੂਆਂ ਦੇ ਜਥੇ ਨਾਲ, ਉੱਥੋਂ ਵਾਪਸ ਨਹੀਂ ਆਉਂਦੀ। ਉੱਥੇ ਇੱਕ ਉਹਦੀ ਵੀਡੀਓ ਵਗੈਰਾ ਵੀ ਆਉਂਦੀ ਹੈ ਜਿਹਦੇ ਵਿੱਚ ਉਹ ਨਿਕਾਹ ਕਰਵਾ ਲੈਂਦੀ ਹੈ, ਆਪਣਾ ਧਰਮ ਬਦਲ ਲੈਂਦੀ ਹੈ। ਤਾਂ ਉਹਨੇ ਕੋਰਟ ਦਾ ਰੁਖ ਕੀਤਾ ਸੀਗਾ। ਕੋਰਟ ਦੇ ਵਿੱਚ ਜੋ ਵੀ ਪਟੀਸ਼ਨ ਪਾਈ ਤੇ ਹੁਣ ਕੋਰਟ ਵੱਲੋਂ ਖਾਸ ਕਰ ਜਿਹੜਾ ਲਾਹੌਰ ਦਾ ਹਾਈ ਕੋਰਟ ਹੈ, ਉਹਨਾਂ ਨੇ ਕਿਹਾ ਕਿ ਸਰਬਜੀਤ ਕੌਰ ਤੇ ਨਾਸਿਰ ਹੁਸੈਨ ਨੂੰ ਤੰਗ ਪਰੇਸ਼ਾਨ ਨਾ ਕੀਤਾ ਜਾਵੇ। ਲਾਹੌਰ ਕੋਰਟ ਦੇ ਇਹ ਹੁਕਮ ਆਏ ਨੇ। ਮਤਲਬ ਇੱਕ ਪਾਸੇ ਉਧਰਲੇ ਜਿਹੜੇ ਲੀਡਰ ਨੇ ਉਹ ਕਹਿ ਰਹੇ ਨੇ ਕਿ ਅਸੀਂ ਜੀ ਵਾਪਸ ਭੇਜਾਂਗੇ, ਸਖਤ ਨਿਯਮ ਬਣਾਵਾਂਗੇ। ਇਧਰਲੇ ਪਾਸੇ ਵੀ ਕਿਹਾ ਜਾ ਰਿਹਾ ਹੈ ਕਿ ਪਾਕਿਸਤਾਨ ਉਸ ਲੜਕੀ ਨੂੰ ਵਾਪਸ ਭੇਜ ਦੇਵੇ, ਪਰ ਉਧਰ ਹਾਈ ਕੋਰਟ ਨੇ ਉਹਨਾਂ ਦੇ ਹੱਕ ਦੇ ਵਿੱਚ ਇੱਕ ਤਰੀਕੇ ਨਾਲ ਫੈਸਲਾ ਦੇ ਦਿੱਤਾ ਹੈ।
ਅਸਲ 'ਚ ਇਹ ਸ਼ੇਖੂਪੁਰਾ ਪਿੰਡ ਹੈਗਾ, ਉੱਥੇ ਦਾ ਹੈਗਾ ਇਹ ਨਾਸਰ ਹੁਸੈਨ, ਲਾਹੌਰ ਤੋਂ ਪੱਚੀ ਕਿਲੋਮੀਟਰ ਦੂਰ ਹੈ, ਜਿੱਥੇ ਇਹ ਕੁੜੀ, ਕੁੜੀ ਦਾ ਕੀ ਹੈ, ਖੈਰ ਔਰਤ ਹੀ ਆ, ਅੱਧੀ ਤੋਂ ਵੱਧ ਉਮਰ ਤਾਂ ਲੈ ਗਈ ਆ ਇਹ। ਤੇ ਨਾਸਰ ਹੁਸੈਨ ਦੇ ਨਾਲ ਇਹਨੇ ਨਿਕਾਹ ਕੀਤਾ। ਕਈ ਵਾਰੀ ਕਈ ਥਾਵਾਂ ਤੇ ਸੋਸ਼ਲ ਮੀਡੀਆ ਤੇ ਇਹ ਵੀ ਗੱਲ ਆ ਰਹੀ ਹੈ ਜੀ ਝੂਠ ਆ ਸਾਰਾ ਕੁਛ ਹੀ, ਕੋਈ ਨਿਕਾਹ ਨਹੀਂ ਕੀਤਾ ਉਹਨੇ, ਇਹ ਨਹੀਂ ਕੀਤਾ, ਉਹ ਨਹੀਂ ਕੀਤਾ। ਉਹ ਗੱਲ ਨਹੀਂ, ਨਿਕਾਹ ਹੋਇਆ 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 ਕੀ ਕਿ ਜਿੱਦਾਂ ਨਾ ਇੱਥੇ ਇੱਕ ਕੁੜੀ, ਉਹ ਕਿਹੜੀ ਕੁੜੀ ਸੀ ਉਹ, ਸੀਮਾ ਹੈਦਰ, ਸੀਮਾ ਹੈਦਰ ਨੂੰ ਜਿੱਦਾਂ ਕਿ ਏਜੰਸੀਆਂ ਨੇ ਅੱਜ ਵੀ ਰਡਾਰ ਤੇ ਰੱਖਿਆ ਹੋਇਆ ਭਾਰਤ ਵਿੱਚ, ਆਪਣੇ ਰਡਾਰ ਤੇ ਆ ਉਹ।
ਹੂੰ
ਏਜੰਸੀਆਂ ਦੇ ਕਦੇ ਵੀ ਇੱਕ ਵੀ ਪਲ ਉਹਦਾ ਉੱਧਰ ਨਹੀਂ ਗੁਜ਼ਰਦਾ। ਏਜੰਸੀਆਂ ਉਹਦੀ ਹਰ ਗੱਲ ਨੂੰ ਤੱਕਦੀਆਂ ਨੇ, ਦੇਖਦੀਆਂ ਨੇ, ਹਰ ਗੱਲ ਨੂੰ ਜਾਂਚਦੀਆਂ ਨੇ, ਭਾਂਪਦੀਆਂ ਨੇ, ਕਿਧਰੇ ਉਹ ਜਾਸੂਸ ਤਾਂ ਨਹੀਂ ਪਾਕਿਸਤਾਨ ਦੀ। ਬਹੁਤ ਤੇਜ਼ ਕੁੜੀ ਆ ਸੀਮਾ ਹੈਦਰ, ਬਹੁਤ ਤੇਜ਼ ਕੁੜੀ ਆ ਤੇ ਉਹ ਹਰ ਗੱਲ ਦਾ ਜਵਾਬ ਦੇਣ ਜਾਣਦੀ ਆ। ਉੱਦਾਂ ਹੀ ਸਰਬਜੀਤ ਨੂੰ ਵੀ ਉੱਥੇ ਦੀ ਪੁਲਿਸ ਨੇ ਗਈ ਘਰ ਉਹਦੇ ਨਾਸਰ ਹੁਸੈਨ ਦੇ, ਤੇ ਉਹਦੇ ਘਰ ਪੁਲਿਸ ਗਈ ਤੇ ਪੁਲਿਸ ਨੇ ਉਸ ਨੂੰ ਬਹੁਤ ਪਰੇਸ਼ਾਨ ਕੀਤਾ, ਪੁੱਛਗਿੱਛ ਕੀਤੀ, ਉਹਨੂੰ ਸਾਰਾ ਦਿਨ ਤੰਗ ਕਰੇ ਤੰਗ ਕੀਤਾ ਉਸ ਔਰਤ ਨੂੰ, ਸਰਬਜੀਤ ਕੌਰ ਨੂੰ। ਕੌਰ ਤਾਂ ਕੀ ਆ, ਹੁਣ ਤਾਂ ਮੇਰੇ ਖਿਆਲ 'ਚ ਉਹ ਨੂਰ ਹੁਸੈਨ ਬਣ ਗਈ ਆ।
ਹੂੰ
ਤੇ ਉਹ ਉਸ ਨੂੰ ਤੰਗ ਕੀਤਾ ਤੇ ਫਿਰ ਉਹਨਾਂ ਨੇ ਸੋਚਿਆ ਵੀ ਇਹ ਹੁਣ ਕੰਮ ਖਰਾਬ ਹੋਣਾ ਹੈ, ਕਿਉਂਕਿ ਸਰਬਜੀਤ ਨੇ ਜਿਹੜੇ ਨੂਰ ਹੁਸੈਨ ਕੁੜੀ ਆ ਇਹ, ਇਸ ਨੇ ਪਾਕਿਸਤਾਨ ਦੀ ਨਾਗਰਿਕਤਾ ਲੈਣ ਵਾਸਤੇ ਵੀ ਅਰਜ਼ੀ ਪਾਤੀ ਆ, ਵੀਜ਼ਾ ਵਧਾਉਣ ਵਾਸਤੇ ਵੀ ਅਰਜ਼ੀ ਪਾਤੀ ਆ। ਹੁਣ ਸਾਰੀਆਂ ਅਰਜ਼ੀਆਂ ਲਗਾਤਾਰ ਚੱਲ ਰਹੀਆਂ ਨੇ, ਪਾਉਣੀ ਪੈਣੀਆਂ ਉਹਨੂੰ, ਤੇ ਨਾਲ ਦੀ ਨਾਲ ਨਿਕਾਹ ਵਾਲੇ ਰਸਮਾਂ ਵੀ ਨਿਭਾ ਰਹੀ ਆ ਉਹ। ਤੇ ਫਿਰ ਉਹ ਹਾਈ ਕੋਰਟ 'ਚ ਗਈ, ਨਾਸਰ ਹੁਸੈਨ ਗਿਆ ਹਾਈ ਕੋਰਟ ਦੇ ਵਿੱਚ ਆਪਣੀ ਘਰ ਵਾਲੀ ਨਾਲ ਲੈ ਕੇ, ਆਪਣੀ ਬੇਗਮ, ਬੇਗਮ ਬਣ ਗਏ ਨਾ ਪਤਨੀ ਤੋਂ ਹੁਣ ਉਹ, ਤੇ ਬੇਗਮ ਨੂੰ ਲੈ ਕੇ ਨਾਲ ਗਿਆ ਆਪਣੇ, ਤੇ ਉਹ ਫਿਰ ਉੱਥੇ ਉਹਨੇ ਅਪੀਲ ਕੀਤੀ। ਹਾਈ ਕੋਰਟ ਨੇ ਫਿਰ ਇਹ ਕਹਿਤਾ ਪੁਲਿਸ ਨੂੰ, ਏਜੰਸੀਆਂ ਨੂੰ ਵੀ ਇਸ ਨੂਰ ਹੁਸੈਨ ਨੂੰ, ਸਰਬਜੀਤ ਕੌਰ ਨੂੰ ਪਰੇਸ਼ਾਨ ਕਰਨਾ ਬੰਦ ਕਰੇ ਪੁਲਿਸ, ਕੋਈ ਪੁਲਿਸ ਦੇ ਕੋਲੇ ਨਾ ਜਾਵੇ, ਕੋਈ ਵੀ ਏਜੰਸੀ ਉਹਨੂੰ ਪਰੇਸ਼ਾਨ ਤੰਗ ਪਰੇਸ਼ਾਨ ਕਰਨਾ ਬੰਦ ਕਰੇ ਜੀ। ਇਹ ਸ਼ੇਖੂਪੁਰਾ ਪਿੰਡ ਹੈਗਾ, ਉੱਥੇ ਦਾ ਹੈਗਾ ਇਹ ਨਾਸਰ ਹੁਸੈਨ, ਲਾਹੌਰ ਤੋਂ ਪੱਚੀ ਕਿਲੋਮੀਟਰ ਦੂਰ ਹੈ, ਜਿੱਥੇ ਇਹ ਕੁੜੀ, ਕੁੜੀ ਦਾ ਕੀ ਹੈ, ਖੈਰ ਔਰਤ ਹੀ ਆ, ਅੱਧੀ ਤੋਂ ਵੱਧ ਉਮਰ ਤਾਂ ਲੈ ਗਈ ਆ ਇਹ। ਤੇ ਨਾਸਰ ਹੁਸੈਨ ਦੇ ਨਾਲ ਇਹਨੇ ਨਿਕਾਹ ਕੀਤਾ। ਕਈ ਵਾਰੀ ਕਈ ਥਾਵਾਂ ਤੇ ਸੋਸ਼ਲ ਮੀਡੀਆ ਤੇ ਇਹ ਵੀ ਗੱਲ ਆ ਰਹੀ ਹੈ ਜੀ ਝੂਠ ਆ ਸਾਰਾ ਕੁਛ ਹੀ, ਕੋਈ ਨਿਕਾਹ ਨਹੀਂ ਕੀਤਾ ਉਹਨੇ, ਇਹ ਨਹੀਂ ਕੀਤਾ, ਉਹ ਨਹੀਂ ਕੀਤਾ। ਉਹ ਗੱਲ ਨਹੀਂ, ਨਿਕਾਹ ਹੋਇਆ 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 ਕੀ ਕਿ ਜਿੱਦਾਂ ਨਾ ਇੱਥੇ ਇੱਕ ਕੁੜੀ, ਉਹ ਕਿਹੜੀ ਕੁੜੀ ਸੀ ਉਹ, ਸੀਮਾ ਹੈਦਰ, ਸੀਮਾ ਹੈਦਰ ਨੂੰ ਜਿੱਦਾਂ ਕਿ ਏਜੰਸੀਆਂ ਨੇ ਅੱਜ ਵੀ ਰਡਾਰ ਤੇ ਰੱਖਿਆ ਹੋਇਆ ਭਾਰਤ ਵਿੱਚ, ਆਪਣੇ ਰਡਾਰ ਤੇ ਆ ਉਹ।
ਹੂੰ।
ਏਜੰਸੀਆਂ ਦੇ ਕਦੇ ਵੀ ਇੱਕ ਵੀ ਪਲ ਉਹਦਾ ਉੱਧਰ ਨਹੀਂ ਗੁਜ਼ਰਦਾ। ਏਜੰਸੀਆਂ ਉਹਦੀ ਹਰ ਗੱਲ ਨੂੰ ਤੱਕਦੀਆਂ ਨੇ, ਦੇਖਦੀਆਂ ਨੇ, ਹਰ ਗੱਲ ਨੂੰ ਜਾਂਚਦੀਆਂ ਨੇ, ਭਾਂਪਦੀਆਂ ਨੇ, ਕਿਧਰੇ ਉਹ ਜਾਸੂਸ ਤਾਂ ਨਹੀਂ ਪਾਕਿਸਤਾਨ ਦੀ। ਬਹੁਤ ਤੇਜ਼ ਕੁੜੀ ਆ ਸੀਮਾ ਹੈਦਰ, ਬਹੁਤ ਤੇਜ਼ ਕੁੜੀ ਆ ਤੇ ਉਹ ਹਰ ਗੱਲ ਦਾ ਜਵਾਬ ਦੇਣ ਜਾਣਦੀ ਆ। ਉੱਦਾਂ ਹੀ ਸਰਬਜੀਤ ਨੂੰ ਵੀ ਉੱਥੇ ਦੀ ਪੁਲਿਸ ਨੇ ਗਈ ਘਰ ਉਹਦੇ ਨਾਸਰ ਹੁਸੈਨ ਦੇ, ਤੇ ਉਹਦੇ ਘਰ ਪੁਲਿਸ ਗਈ ਤੇ ਪੁਲਿਸ ਨੇ ਉਸ ਨੂੰ ਬਹੁਤ ਪਰੇਸ਼ਾਨ ਕੀਤਾ, ਪੁੱਛਗਿੱਛ ਕੀਤੀ, ਉਹਨੂੰ ਸਾਰਾ ਦਿਨ ਤੰਗ ਕਰੇ ਤੰਗ ਕੀਤਾ ਉਸ ਔਰਤ ਨੂੰ, ਸਰਬਜੀਤ ਕੌਰ ਨੂੰ। ਕੌਰ ਤਾਂ ਕੀ ਆ, ਹੁਣ ਤਾਂ ਮੇਰੇ ਖਿਆਲ 'ਚ ਉਹ ਨੂਰ ਹੁਸੈਨ ਬਣ ਗਈ ਆ।
ਹੂੰ।
ਤੇ ਉਹ ਉਸ ਨੂੰ ਤੰਗ ਕੀਤਾ ਤੇ ਫਿਰ ਉਹਨਾਂ ਨੇ ਸੋਚਿਆ ਵੀ ਇਹ ਹੁਣ ਕੰਮ ਖਰਾਬ ਹੋਣਾ ਹੈ, ਕਿਉਂਕਿ ਸਰਬਜੀਤ ਨੇ ਜਿਹੜੇ ਨੂਰ ਹੁਸੈਨ ਕੁੜੀ ਆ ਇਹ, ਇਸ ਨੇ ਪਾਕਿਸਤਾਨ ਦੀ ਨਾਗਰਿਕਤਾ ਲੈਣ ਵਾਸਤੇ ਵੀ ਅਰਜ਼ੀ ਪਾਤੀ ਆ, ਵੀਜ਼ਾ ਵਧਾਉਣ ਵਾਸਤੇ ਵੀ ਅਰਜ਼ੀ ਪਾਤੀ ਆ। ਹੁਣ ਸਾਰੀਆਂ ਅਰਜ਼ੀਆਂ ਲਗਾਤਾਰ ਚੱਲ ਰਹੀਆਂ ਨੇ, ਪਾਉਣੀ ਪੈਣੀਆਂ ਉਹਨੂੰ, ਤੇ ਨਾਲ ਦੀ ਨਾਲ ਨਿਕਾਹ ਵਾਲੇ ਰਸਮਾਂ ਵੀ ਨਿਭਾ ਰਹੀ ਆ ਉਹ। ਤੇ ਫਿਰ ਉਹ ਹਾਈ ਕੋਰਟ 'ਚ ਗਈ, ਨਾਸਰ ਹੁਸੈਨ ਗਿਆ ਹਾਈ ਕੋਰਟ ਦੇ ਵਿੱਚ ਆਪਣੀ ਘਰ ਵਾਲੀ ਨਾਲ ਲੈ ਕੇ, ਆਪਣੀ ਬੇਗਮ, ਬੇਗਮ ਬਣ ਗਏ ਨਾ ਪਤਨੀ ਤੋਂ ਹੁਣ ਉਹ, ਤੇ ਬੇਗਮ ਨੂੰ ਲੈ ਕੇ ਨਾਲ ਗਿਆ ਆਪਣੇ, ਤੇ ਉਹ ਫਿਰ ਉੱਥੇ ਉਹਨੇ ਅਪੀਲ ਕੀਤੀ। ਹਾਈ ਕੋਰਟ ਨੇ ਫਿਰ ਇਹ ਕਹਿਤਾ ਪੁਲਿਸ ਨੂੰ, ਏਜੰਸੀਆਂ ਨੂੰ ਵੀ ਇਸ ਨੂਰ ਹੁਸੈਨ ਨੂੰ, ਸਰਬਜੀਤ ਕੌਰ ਨੂੰ ਪਰੇਸ਼ਾਨ ਕਰਨਾ ਬੰਦ ਕਰੇ ਪੁਲਿਸ, ਕੋਈ ਪੁਲਿਸ ਦੇ ਕੋਲੇ ਨਾ ਜਾਵੇ, ਕੋਈ ਵੀ ਏਜੰਸੀ ਉਹਨੂੰ ਪਰੇਸ਼ਾਨ ਤੰਗ ਪਰੇਸ਼ਾਨ ਕਰਨਾ ਬੰਦ ਕਰੇ ਜੀ। ਇਹ ਸ਼ੇਖੂਪੁਰਾ ਪਿੰਡ ਹੈਗਾ, ਉੱਥੇ ਦਾ ਹੈਗਾ ਇਹ ਨਾਸਰ ਹੁਸੈਨ, ਲਾਹੌਰ ਤੋਂ ਪੱਚੀ ਕਿਲੋਮੀਟਰ ਦੂਰ ਹੈ, ਜਿੱਥੇ ਇਹ ਕੁੜੀ, ਕੁੜੀ ਦਾ ਕੀ ਹੈ, ਖੈਰ ਔਰਤ ਹੀ ਆ, ਅੱਧੀ ਤੋਂ ਵੱਧ ਉਮਰ ਤਾਂ ਲੈ ਗਈ ਆ ਇਹ।
ਤੇ ਨਾਸਰ ਹੁਸੈਨ ਦੇ ਨਾਲ ਇਹਨੇ ਨਿਕਾਹ ਕੀਤਾ। ਕਈ ਵਾਰੀ ਕਈ ਥਾਵਾਂ ਤੇ ਸੋਸ਼ਲ ਮੀਡੀਆ ਤੇ ਇਹ ਵੀ ਗੱਲ ਆ ਰਹੀ ਹੈ ਜੀ ਝੂਠ ਆ ਸਾਰਾ ਕੁਛ ਹੀ, ਕੋਈ ਨਿਕਾਹ ਨਹੀਂ ਕੀਤਾ ਉਹਨੇ, ਇਹ ਨਹੀਂ ਕੀਤਾ, ਉਹ ਨਹੀਂ ਕੀਤਾ। ਉਹ ਗੱਲ ਨਹੀਂ, ਨਿਕਾਹ ਹੋਇਆ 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 ਕੀ ਕਿ ਜਿੱਦਾਂ ਨਾ ਇੱਥੇ ਇੱਕ ਕੁੜੀ, ਉਹ ਕਿਹੜੀ ਕੁੜੀ ਸੀ ਉਹ, ਸੀਮਾ ਹੈਦਰ, ਸੀਮਾ ਹੈਦਰ ਨੂੰ ਜਿੱਦਾਂ ਕਿ ਏਜੰਸੀਆਂ ਨੇ ਅੱਜ ਵੀ ਰਡਾਰ ਤੇ ਰੱਖਿਆ ਹੋਇਆ ਭਾਰਤ ਵਿੱਚ, ਆਪਣੇ ਰਡਾਰ ਤੇ ਆ ਉਹ।
ਹੂੰ
ਏਜੰਸੀਆਂ ਦੇ ਕਦੇ ਵੀ ਇੱਕ ਵੀ ਪਲ ਉਹਦਾ ਉੱਧਰ ਨਹੀਂ ਗੁਜ਼ਰਦਾ। ਏਜੰਸੀਆਂ ਉਹਦੀ ਹਰ ਗੱਲ ਨੂੰ ਤੱਕਦੀਆਂ ਨੇ, ਦੇਖਦੀਆਂ ਨੇ, ਹਰ ਗੱਲ ਨੂੰ ਜਾਂਚਦੀਆਂ ਨੇ, ਭਾਂਪਦੀਆਂ ਨੇ। ਕਿਧਰੇ ਉਹ ਜਾਸੂਸ ਤਾਂ ਨਹੀਂ ਪਾਕਿਸਤਾਨ ਦੀ। ਬਹੁਤ ਤੇਜ਼ ਕੁੜੀ ਆ ਸੀਮਾ ਹੈਦਰ, ਬਹੁਤ ਤੇਜ਼ ਕੁੜੀ ਆ ਤੇ ਉਹ ਹਰ ਗੱਲ ਦਾ ਜਵਾਬ ਦੇਣ ਜਾਣਦੀ ਆ। ਉੱਦਾਂ ਹੀ ਸਰਬਜੀਤ ਨੂੰ ਵੀ ਉੱਥੇ ਦੀ ਪੁਲਿਸ ਨੇ ਗਈ ਘਰ ਉਹਦੇ ਨਾਸਰ ਹੁਸੈਨ ਦੇ, ਤੇ ਉਹਦੇ ਘਰ ਪੁਲਿਸ ਗਈ ਤੇ ਪੁਲਿਸ ਨੇ ਉਸ ਨੂੰ ਬਹੁਤ ਪਰੇਸ਼ਾਨ ਕੀਤਾ, ਪੁੱਛਗਿੱਛ ਕੀਤੀ, ਉਹਨੂੰ ਸਾਰਾ ਦਿਨ ਤੰਗ ਕਰੇ ਤੰਗ ਕੀਤਾ ਉਸ ਔਰਤ ਨੂੰ, ਸਰਬਜੀਤ ਕੌਰ ਨੂੰ। ਕੌਰ ਤਾਂ ਕੀ ਆ, ਹੁਣ ਤਾਂ ਮੇਰੇ ਖਿਆਲ 'ਚ ਉਹ ਨੂਰ ਹੁਸੈਨ ਬਣ ਗਈ ਆ।
ਹੂੰ
ਤੇ ਉਹ ਉਸ ਨੂੰ ਤੰਗ ਕੀਤਾ ਤੇ ਫਿਰ ਉਹਨਾਂ ਨੇ ਸੋਚਿਆ ਵੀ ਇਹ ਹੁਣ ਕੰਮ ਖਰਾਬ ਹੋਣਾ ਹੈ, ਕਿਉਂਕਿ ਸਰਬਜੀਤ ਨੇ ਜਿਹੜੇ ਨੂਰ ਹੁਸੈਨ ਕੁੜੀ ਆ ਇਹ, ਇਸ ਨੇ ਪਾਕਿਸਤਾਨ ਦੀ ਨਾਗਰਿਕਤਾ ਲੈਣ ਵਾਸਤੇ ਵੀ ਅਰਜ਼ੀ ਪਾਤੀ ਆ, ਵੀਜ਼ਾ ਵਧਾਉਣ ਵਾਸਤੇ ਵੀ ਅਰਜ਼ੀ ਪਾਤੀ ਆ। ਹੁਣ ਸਾਰੀਆਂ ਅਰਜ਼ੀਆਂ ਲਗਾਤਾਰ ਚੱਲ ਰਹੀਆਂ ਨੇ, ਪਾਉਣੀ ਪੈਣੀਆਂ ਉਹਨੂੰ, ਤੇ ਨਾਲ ਦੀ ਨਾਲ ਨਿਕਾਹ ਵਾਲੇ ਰਸਮਾਂ ਵੀ ਨਿਭਾ ਰਹੀ ਆ ਉਹ। ਤੇ ਫਿਰ ਉਹ ਹਾਈ ਕੋਰਟ 'ਚ ਗਈ, ਨਾਸਰ ਹੁਸੈਨ ਗਿਆ ਹਾਈ ਕੋਰਟ ਦੇ ਵਿੱਚ ਆਪਣੀ ਘਰ ਵਾਲੀ ਨਾਲ ਲੈ ਕੇ, ਆਪਣੀ ਬੇਗਮ, ਬੇਗਮ ਬਣ ਗਏ ਨਾ ਪਤਨੀ ਤੋਂ ਹੁਣ ਉਹ, ਤੇ ਬੇਗਮ ਨੂੰ ਲੈ ਕੇ ਨਾਲ ਗਿਆ ਆਪਣੇ, ਤੇ ਉਹ ਫਿਰ ਉੱਥੇ ਉਹਨੇ ਅਪੀਲ ਕੀਤੀ। ਹਾਈ ਕੋਰਟ ਨੇ ਫਿਰ ਇਹ ਕਹਿਤਾ ਪੁਲਿਸ ਨੂੰ, ਏਜੰਸੀਆਂ ਨੂੰ ਵੀ ਇਸ ਨੂਰ ਹੁਸੈਨ ਨੂੰ, ਸਰਬਜੀਤ ਕੌਰ ਨੂੰ ਪਰੇਸ਼ਾਨ ਕਰਨਾ ਬੰਦ ਕਰੇ ਪੁਲਿਸ, ਕੋਈ ਪੁਲਿਸ ਦੇ ਕੋਲੇ ਨਾ ਜਾਵੇ, ਕੋਈ ਵੀ ਏਜੰਸੀ ਉਹਨੂੰ ਪਰੇਸ਼ਾਨ ਤੰਗ ਪਰੇਸ਼ਾਨ ਕਰਨਾ ਬੰਦ ਕਰੇ ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।